ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਬੱਚਾ ਤਿਆਰ ਹੋਇਆ ਫਿਰਦਾ ਅੱਜ ਜਾਣ ਵਾਸਤੇ ਨਾਨਕਿਆਂ ਤੇ। ਆਪਾਂ ਵੀ ਬਿਲਕੁਲ ਰੈਡੀ ਹਾਂ।
ਸਾਡੀ
ਤੇ ਇੱਧਰ ਤਿਆਰੀ ਚੱਲ ਰਹੀ ਹੈ।
ਪਾ ਰਹੇ ਹਾਂ ਜੀ ਕੋਟੀ। ਚੱਲਦੇ ਹਾਂ ਜੀ ਅੱਜ ਪੇਕਿਆਂ ਤੇ। ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਅੱਜ
ਸਾਨੂੰ ਅੱਜ ਤੁਹਾਡੇ ਵੀਰ ਜਾ ਰਹੇ ਨੇ ਮਾਇਕੇ।
ਅੱਜ ਜਨਤਾ ਬਹੁਤ ਖੁਸ਼ ਹੈ ਕਿਉਂਕਿ ਅੱਜ ਪੇਕਿਆਂ ਤੇ ਗੇੜਾ ਜਾ ਰਿਹਾ ਲੱਗਣ।
ਬੜਾ ਮਸੇ ਮਸੇ ਬਣਿਆ ਹੈ ਸਬੱਬ ਪੇਕੇ ਜਾਣ ਦਾ।
ਤੇ ਅੱਗੇ ਫਿਰ ਵਿਆਹ ਆ ਜਾਣੇ ਨੇ ਤੇ ਅਸੀਂ ਕਿਹਾ ਵੀ ਚਲੋ ਵਿਆਹਾਂ ਤੋਂ ਪਹਿਲਾਂ ਗੇੜਾ ਲਾ ਆਈਏ।
ਹੋਰ।
ਤੇ ਇਹ ਸਾਡਾ ਪਿੱਦੀ ਬਦਮਾਸ਼ ਵੇਖੋ। ਓਏ ਪਿੱਦੀ ਬਦਮਾਸ਼,
ਤਿਆਰ ਹੋ ਗਿਆ ਸਾਰਿਆਂ ਤੋਂ ਪਹਿਲਾਂ।
ਹੋ ਗਿਆ ਰੈਡੀ?
ਹੋਰ।
ਚਲੀਏ?
ਚਲੋ।
ਚਲੋ ਮੈਂ ਪਾਣੀ ਪੀ ਲਾਂ ਥੋੜ੍ਹਾ, ਰੋਟੀ ਖਾਧੀ ਹੈ ਤੇ ਫਿਰ ਚਾਹ ਤਾਂ ਉੱਥੇ ਚੱਲ ਕੇ ਪੀਵਾਂਗੇ। ਹਲਾ।
ਰੋਟੀ ਵੀ ਨਾ ਬਣਾਉਣੀ ਹੈ, ਮੈਂ ਕਿਹਾ ਹੈ।
ਚਲ ਉਹਨਾਂ ਨੂੰ ਕਹਿ ਤਿਆਰੀ ਤੇਰੀ ਬਣਾ ਕਰ ਛੱਡਣਾ, ਰੋਟੀ ਰੂਟੀ ਬਣਾ ਛੱਡਣੀ।
ਹੋਰ।
ਠੀਕ ਹੈ।
ਠੀਕ ਹੈ। ਅਨੂ ਕਿੱਥੇ ਚੱਲਾ ਏ? ਕਿੱਥੇ ਚੱਲਾ ਏ? ਆਓ ਆ ਜਾ ਚੱਲੀਏ। ਮੈਂ ਪੀ ਲਿਆ ਪਾਣੀ। ਚਲੋ ਚੰਗਾ ਮੰਮੀ, ਚੰਗਾ। ਆਣੇ ਅਸੀਂ ਹੁਣੇ ਜੀ। ਆਪਾਂ ਮੱਝਾਂ ਨੂੰ ਇੱਥੇ ਬਾਹਰ ਬੰਨ੍ਹਤਾ ਸੀ ਤੇ ਪੱਠੇ ਪੱਠੇ ਪਾ ਦਿਓ ਜੇ ਸਾਡੇ। ਬੀਬੀ ਦਾ ਪਤਾ ਲਾਈ ਰੱਖੋ ਜੇ, ਕੋਲ ਰਹੋ ਜੇ। ਇੱਥੇ ਜੀ ਆਪਾਂ ਅੱਧ ਤੱਕ ਪਹੁੰਚ ਆਏ ਸੀ। ਆਪਣੇ ਜੀ ਇੱਥੋਂ ਤਕਰੀਬਨ
ਦਾ ਹਾਲ ਬੁਰਾ ਹੋਇਆ ਪਿਆ ਏ।
ਨਹੀਂ, ਆਹ ਤਾਂ ਸਹੀ ਹੈ ਸਰ।
35-36 ਕਿਲੋਮੀਟਰ ਬਣ ਜਾਂਦਾ ਹੈ ਜੀ ਆਪਣੇ ਪਿੰਡ ਤੋਂ ਮੇਰਾ ਪੇਕਾ ਪਿੰਡ। ਇੱਥੇ ਨਾ ਰਸਤੇ ਦੇ ਵਿੱਚ ਆਪਾਂ ਨੂੰ ਦਿਖਾ ਰਹੇ ਸੀ ਵੀ ਇੱਥੇ ਮਟਰ ਵੀ ਬਹੁਤ ਜ਼ਿਆਦਾ ਬੀਜੇ ਗਏ ਨੇ।
ਅੱਗੇ ਆਉਣਗੀਆਂ ਟੁੱਟੀਆਂ ਸੜਕਾਂ ਪਿੰਡਾਂ ਵਿੱਚ।
ਸਾਡੇ ਇੱਥੇ ਨਾ ਖੇਤਾਂ ਦੇ ਵਿੱਚ ਮਟਰ ਬੀਜੇ ਜਾਂਦੇ ਨੇ ਤੇ ਵੈਸੇ ਜ਼ਿਆਦਾਤਰ ਤਾਂ ਕਣਕ ਹੀ ਹੁੰਦੀ ਹੈ ਤੇ ਬਾਕੀ ਸਬਜ਼ੀਆਂ ਨਾ ਇਸ ਇੰਨੇ ਕੁ ਇਲਾਕੇ ਦੇ ਵਿੱਚ ਸਬਜ਼ੀ ਬਹੁਤ ਜ਼ਿਆਦਾ ਲੱਗਦੀ ਹੈ। ਇੱਥੇ ਮਟਰ ਵਗੈਰਾ, ਆਲੂ, ਲਸਣ। ਆਹ ਹੁਣ ਅੱਗੇ ਆ ਗਿਆ ਜੀ ਲਸਣ, ਤੁਹਾਨੂੰ ਦਿਖਾਉਂਦੇ ਆ। ਇੱਥੇ ਇੰਨਾ ਕੁ ਜ਼ਿਆਦਾ ਲਸਣ ਲੱਗਿਆ ਪਿਆ ਏ ਵੀ ਘੱਟੋ ਘੱਟ 15-20 ਕਿੱਲੇ ਇੱਥੇ ਹੀ ਹੋਵੇਗਾ ਲਸਣ। ਅਤੇ ਲਸਣ ਬਹੁਤ ਸੋਹਣਾ ਖੜ੍ਹਾ ਸੀ।
ਕਿਹੜੇ ਟਾਈਮ ਲੈਣੀ ਹੈ, ਕਿੰਨੇ ਟਾਈਮ ਲੈਣੀ ਹੈ, ਪੁੱਛਣਾ ਚਾਹੀਦਾ।
ਅਤੇ ਇੱਥੇ ਨਾ ਗੁਰਜੋਤ ਦੇ ਪਾਪਾ ਨੂੰ ਮੈਂ ਦੱਸ ਰਹੀ ਸੀ ਕਿ ਇੱਥੇ ਇੱਕ ਰੇਹੜੀ ਖੜ੍ਹੀ ਸੀ, ਬੈਲ ਗੱਡੀ। ਅਤੇ ਅਸੀਂ ਵੀ, ਸਾਡੇ ਵੀ ਨਾ ਬਚਪਨ 'ਚ ਹੁੰਦੇ ਸੀ, ਬੈਲ ਗੱਡੀਆਂ ਹੁੰਦੀਆਂ ਸੀ ਸਾਡੀਆਂ ਅਤੇ ਅਸੀਂ ਖੇਤ ਜਾਂਦੇ ਹੁੰਦੇ ਸੀ ਇਹਦੇ 'ਤੇ ਬੈਠ ਕੇ ਅਤੇ ਅਸੀਂ ਬਸ ਉਹੀ ਗੱਲਾਂ ਬਾਤਾਂ ਕਰਦੇ ਜਾਂਦੇ ਸੀ, ਕਿਉਂਕਿ ਇਹਨਾਂ ਦੇ ਇੱਧਰ ਨਹੀਂ ਹੁੰਦੀਆਂ ਸੀ ਅਤੇ ਸਾਡੇ ਤਾਂ ਬਹੁਤ ਨਿਹਾਲੇ ਵੀ ਹੈਗੀਆਂ ਨੇ। ਅਤੇ ਲਓ ਜੀ, ਇੱਥੇ ਆਪਾਂ ਪਹੁੰਚ ਆਏ ਸੀ ਘਰ। ਅੰਨੂ ਬਹੁਤ ਖੁਸ਼ ਸੀ ਨਾਨਕੇ ਘਰ ਆ ਕੇ, ਅਤੇ ਕਿਉਂਕਿ ਬਹੁਤ ਦਿਨਾਂ ਤੋਂ ਲੱਗੀ ਆ, ਮੈਂ ਨਾਨਕੇ ਚੱਲੀਏ ਮੰਮਾ, ਮਾਮੇ ਚੱਲੀਏ। ਬੱਚਿਆਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ ਮਾਮਿਆਂ ਦੀ। ਅਤੇ ਆਪਣੇ ਤੋਂ ਜੀ ਜ਼ਿਆਦਾ ਵਲੋਗ ਤਾਂ ਨਹੀਂ ਬਣਿਆ ਅਤੇ ਬਾਕੀ ਆਪਾਂ ਥੋੜ੍ਹਾ ਜਿਹਾ ਬਣਾਇਆ। ਇੱਧਰ ਅਸੀਂ ਮੇਰੇ ਚਾਚਾ ਜੀ ਦੇ ਘਰ ਚੱਲੇ ਸੀ। ਆਪਾਂ ਚਾਹ ਪਾਣੀ, ਰੋਟੀ ਵਗੈਰਾ ਖਾ ਲਿਆ ਸੀ ਅਤੇ ਆਪਾਂ 12:30 ਵਜੇ ਅਸੀਂ ਇੱਥੇ ਪਹੁੰਚ ਗਏ ਸੀ ਅਤੇ ਉਸ ਤੋਂ ਬਾਅਦ ਜੀ 3 ਵਜੇ ਫਿਰ ਆਪਣੀ ਵਾਪਸੀ ਹੋ ਗਈ ਸੀ। ਅਤੇ ਹੁਣ ਆਪਾਂ ਤਿਆਰੀ ਕਰ ਲਈ ਸੀ ਜੀ ਵਾਪਸ ਆਉਣ ਦੀ। ਅਤੇ ਅਨੂ ਨੂੰ ਇਹਦੀ ਨਾਨੀ ਨੇ ਪੈਸੇ ਦਿੱਤੇ ਸੀ ਅਤੇ ਉਹ ਆਵਾਜ਼ਾਂ ਦੇਈ ਜਾਂਦੀ ਸੀ ਆਪਦੇ ਪਾਪਾ ਨੂੰ ਕਿ ਪਾਪਾ, ਪੈਸੇ ਫੜ ਲਓ ਵੀ। ਚਲੋ, ਹੁਣ ਆਪਣੀ ਹੋ ਗਈ ਸੀ ਤਿਆਰੀ ਜੀ। ਅਤੇ ਇੱਥੇ ਅਨੁਰੀਤ ਦੀ ਨਾਨੀ ਲੱਗ ਪਈ ਸੀ ਅੰਨੂ ਨੂੰ ਟੋਪੀ ਲਾਉਣ। ਅਤੇ ਇਹ ਜੀ ਮੇਰਾ ਭਤੀਜਾ, ਇਹ ਵੀ ਸਾਡੇ ਜੀ ਤਿੰਨਾਂ ਕੁੜੀਆਂ ਤੋਂ ਬਾਅਦ ਹੋਇਆ ਏ ਭਤੀਜਾ ਮੇਰਾ। ਅਤੇ ਬੱਚੇ ਨਾ ਬੱਚਿਆਂ ਤੋਂ ਬਹੁਤ ਜ਼ਿਆਦਾ ਉਤਰ ਜਾਂਦੇ ਨੇ, ਇਸ ਕਰਕੇ ਨਾ ਵਾਰ-ਵਾਰ ਨਾਨਕਿਆਂ ਦਾ ਨਾਮ ਲੈਂਦੇ ਨੇ। ਅਤੇ ਅੰਨੂ ਇੰਨੀ ਜ਼ਿਆਦਾ ਖੁਸ਼ ਸੀ ਨਾ, ਕਹਿੰਦੀ ਵੀ ਵਧੀਆ ਨਾਨਕੇ ਆ ਗਏ ਤਾਂ ਹੈ ਨਾ। ਨਾਨਕਿਆਂ ਦਾ ਬਹੁਤ ਸ਼ੌਂਕ ਬੱਚਿਆਂ ਨੂੰ ਹੁੰਦਾ ਏ। ਅਤੇ ਇੱਥੇ ਆਪਾਂ ਰੁਕੇ ਸੀ ਜੀ ਨਰਸਰੀ 'ਤੇ।
ਸਾਡੇ ਉੱਥੇ ਮੇਰੇ ਪੇਕੇ ਪਿੰਡ ਦੇ ਕੋਲ ਹੀ ਇਹ ਨਰਸਰੀ ਹੈਗੀ ਏ ਤੇ ਉੱਥੋਂ ਆਪਾਂ ਨਾ ਵੇਲਾਂ ਲੈਣੀਆਂ ਸੀ, ਵੱਲਾਂ ਵੀ ਕਹਿ ਲੈਂਦੇ ਹੈ ਨਾ, ਕੁਛ ਵੇਲਾਂ ਕਹਿ ਲੈਂਦੇ ਵੀ ਸਬਜ਼ੀਆਂ ਦੀਆਂ। ਤੇ ਅਸੀਂ ਕਿਹਾ ਵੀ ਦੁਬਾਰਾ ਆਉਣਾ ਔਖਾ ਹੋ ਜਾਵੇਗਾ ਤੇ ਹੁਣ ਆਪਾਂ ਲਈ ਚੱਲੀਏ ਗਰਮੀਆਂ ਦੀਆਂ ਸਬਜ਼ੀਆਂ, ਕੱਦੂ ਵਗੈਰਾ ਨਾ, ਵੀ ਟਾਈਮ ਨਾਲ ਹੋ ਜਾਣ, ਹੁਣੇ ਲਾ ਦਈਏ ਤਾਂ। ਤੇ ਜਿਹੜਾ ਆਪਾਂ ਪਿਆਜ਼ ਬੀਜੇ ਸੀ ਨਾ, ਉਹ ਕਾਣ ਵੀ ਆਪਾਂ ਇੱਥੋਂ ਹੀ ਲੈ ਕੇ ਗਏ ਸੀ। ਫੁੱਲੂ ਕਿੱਥੇ ਹੈ? ਕੋਈ ਨਹੀਂ ਜੇ। ਨਹੀਂ ਪੁੱਤ, ਉੱਧਰ ਨਹੀਂ ਗਿਆ ਜਾਣਾ, ਅੱਗੋਂ ਤਾਰ ਲੱਗੀ ਹੋਈ, ਤਾਰ ਲੱਗੀ ਹੋਈ, ਫੁੱਲ ਨਹੀਂ ਲਿਆਂਦੇ ਜਾਣੇ, ਠੀਕ ਹੈ? ਨਹੀਂ ਪੁੱਤ, ਫੁੱਲ ਨੂੰ ਤਾਰ ਲੱਗੀ ਹੋਈ ਹੈ। ਲੱਗੀ ਹੋਈ ਹੈ, ਲੱਗੀ ਹੋਈ ਹੈ। ਚਲੋ ਜੀ, ਆਪਾਂ ਆ ਗਏ ਹਾਂ ਘਰ, ਪਹੁੰਚ ਆਏ ਹਾਂ। ਤੇ ਦੇਖੋ ਖੇਤ ਆ ਕੇ ਆਪਾਂ ਲਾ ਰਹੇ ਹਾਂ ਜੀ ਵੱਲਾਂ ਜਿਹੜੀਆਂ ਸਬਜ਼ੀ ਦੀਆਂ ਲਿਆਏ ਸੀ। ਦੇਖੋ ਇੱਥੇ ਲੱਗੇ ਹੋਏ ਆ ਲਾਉਣ ਤੇ ਅਸੀਂ ਕਿਹਾ ਵੀ ਨਾਲ ਦੀ ਨਾਲ ਆਪਾਂ ਲਾ ਹੀ ਦਈਏ ਹਨਾ। ਹੁਣ ਲੈ ਕੇ ਆਏ ਹਾਂ ਗਰਮੀਆਂ ਦੀਆਂ ਸਬਜ਼ੀਆਂ, ਟਾਈਮ ਨਾਲ ਹੋ ਜਾਣ ਕਾ ਵਧੀਆ ਹੈ। ਚਲੋ ਜੀ, ਆਪਾਂ ਨੇ ਇੱਥੇ ਪੱਲੇ ਦੇ ਨਾਲ ਨਾਲ ਜਿਹੜੀਆਂ ਵੇਲਾਂ ਲਾ ਦਿੱਤੀਆਂ ਆ, ਕੱਦੂ ਦੀਆਂ ਨੇ, ਕੁਛ ਅੱਲਾਂ ਦੀਆਂ ਨੇ, ਲੌਕੀ ਤੇ ਇੱਕ ਦੋ ਕਰੇਲਿਆਂ ਦੀ ਹੈਗੀਆਂ ਸੀ। ਤੇ ਆਪਣਾ ਇਰਾਦਾ ਹੈ ਕਿ ਇੱਥੇ ਆਪਾਂ ਪੱਲੇ ਦੇ ਉੱਪਰ ਚੜ੍ਹਾ ਦਿਆਂਗੇ ਜਦੋਂ ਤੂੜੀ ਰੱਖ ਕੇ ਨਾ ਉਸ ਤੋਂ ਬਾਅਦ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦੇ ਇੱਥੇ ਹੀ ਐਂਡ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਕਿ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ।